ਹਾਂਜੀ, ਇਨਸਾਨ ਕਾਲ ਦੇ ਵਿੱਚ ਰਹਿ ਕੇ ਉਸ ਅਕਾਲ ਦੇ ਬਾਰੇ ਕੀ ਗੱਲ ਕਰ ਸਕਦਾ, ਕੀ ਆਪਾਂ ਦੱਸ ਸਕਦੇ ਹਾਂ? ਜਿੱਦਾਂ ਇੱਕ ਕੀੜੀ ਇੱਕ ਸੂਰਜ ਦੀ ਗੱਲ ਕਰਦੀ ਹੋਵੇ, ਇਹ ਵੀ ਸਿਰਫ ਆਪਾਂ ਇੱਕ ਉਦਾਹਰਨ ਮਾਤਰ ਗੱਲ ਕਰਦੇ ਹਾਂ, ਪਰ ਇਹ ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ। ਤੇ ਉਸ ਪਰਮਾਤਮਾ ਨੇ ਜਿੱਡਾ ਵੱਡਾ ਇਹ ਪਸਾਰਾ ਰਚਿਆ ਹੋਇਆ, ਜਿਹਦੇ ਵਿੱਚ ਲੱਖਾਂ ਕਰੋੜਾਂ ਤਾਰੇ, ਸਿਆਰੇ, ਗ੍ਰਹਿ, ਨਛੱਤਰ, ਪਤਾ ਹੀ ਨਹੀਂ ਕਿੱਥੇ ਕਿੱਥੇ ਕੀ ਕੀ ਕੁਛ ਆ। ਇਹ ਸਿਰਫ ਸਾਡੀ ਇੱਕ ਗਿਣਤੀ ਆ ਜਿਹਨੂੰ ਅਸੀਂ ਮੂੰਹੋਂ ਬੋਲਦੇ ਹਾਂ, ਪਰ ਉਹ ਮੈਨੂੰ ਲੱਗਦਾ ਉਹਦੀ ਗਿਣਤੀ ਅਸਲ ਦੇ ਵਿੱਚ ਇੰਨੀ ਆ ਵੀ ਓਨੀ ਗਿਣਤੀ ਸਾਨੂੰ ਆਉਂਦੀ ਵੀ ਨਹੀਂ ਹੋਣੀ। ਸੋ ਇੱਕ ਸਿਰਫ ਦੱਸਣ ਦੇ ਮਾਤਰ ਆਪਾਂ ਨੂੰ ਇੱਕ ਚੀਜ਼ ਦਾ ਨਾਂ ਲੈਣਾ ਪੈਂਦਾ ਜਾਂ ਕੋਈ ਗਿਣਤੀ ਦੱਸਣੀ ਪੈਂਦੀ ਆ। ਤੇ ਇੱਦਾਂ ਹੀ ਜਦੋਂ ਆਪਾਂ ਕਿਸੇ ਗ੍ਰਹਿ ਨਛੱਤਰ ਦੀ ਗੱਲ ਕਰਦੇ ਹਾਂ ਤਾਂ ਆਪਾਂ ਦੱਸਦੇ ਹਾਂ ਵੀ ਇੰਨੀ ਦੂਰੀ ਦੱਸੀ ਗਈ ਆ ਉਹਦੀ, ਤਾਂ ਕਈ ਭੈਣ ਭਰਾ ਕਮੈਂਟ ਕਰਦੇ ਹੁੰਦੇ ਆ ਵੀ ਇੰਨੀ ਦੂਰੀ ਕਿਵੇਂ ਦੱਸ ਸਕਦਾ ਕੋਈ। ਜਿਵੇਂ ਹੁਣ ਜਿਹੜਾ ਧਰਤੀ ਤੋਂ ਸਭ ਤੋਂ ਦੂਰ ਦਾ ਜਿਹੜਾ ਤਾਰਾ, ਉਹਦੀ ਦੂਰੀ 500 ਕਰੋੜ ਲਾਈਟ ਈਅਰ, 500 ਕਰੋੜ ਪ੍ਰਕਾਸ਼ ਸਾਲ ਆ। ਤੇ ਹੁਣ ਬੰਦਾ ਕਹੂਗਾ ਵੀ ਇੰਨੇ ਪ੍ਰਕਾਸ਼ ਸਾਲ ਦੀ ਦੂਰੀ ਕਿਵੇਂ ਕੋਈ ਬੰਦਾ ਦੱਸ ਸਕਦਾ? ਕਿਉਂਕਿ ਅੱਗੇ ਆਪਾਂ ਹੋਰ ਬਹੁਤ ਗ੍ਰਹਿਾਂ ਦੇ ਬਾਰੇ, ਸਪੇਸ ਦੇ ਬਾਰੇ, ਆਹ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਦੀ ਜਦੋਂ ਗੱਲ ਕਰਨੀ ਆ ਤਾਂ ਉਹਦੇ ਵਿੱਚ ਇੱਦਾਂ ਦਾ ਬਹੁਤ ਕੁਝ ਆਊਗਾ। ਸੋ ਮੈਨੂੰ ਲੱਗਿਆ ਵੀ ਇਹਦੇ ਬਾਰੇ ਗੱਲ ਕਰਨੀ ਤਾਂ ਹੈਗੀ ਉਹ ਆਪਾਂ ਨੇ, ਉਹ ਤੋਂ ਪਹਿਲਾਂ ਆਪਾਂ ਇੱਕ ਇਹ ਵੀ ਚੀਜ਼ ਦੱਸ ਦਿੰਦੇ ਹਾਂ ਵੀ ਪ੍ਰਕਾਸ਼ ਸਾਲ ਕੀ ਹੁੰਦਾ, ਕਿਵੇਂ ਹੁੰਦਾ ਤੇ ਕਿੱਦਾਂ ਹੀ ਤਾਰਿਆਂ ਸਿਆਰਿਆਂ ਦੀਆਂ ਗਿਣਤੀਆਂ ਮਿਣਤੀਆਂ ਲੱਗ ਜਾਂਦੀਆਂ ਨੇ। ਅੱਜ ਕੱਲ੍ਹ ਤਾਂ ਹਰ ਕਿਸੇ ਦੇ ਕੋਲੇ ਫੋਨ ਹੁੰਦਾ, ਗੂਗਲ ਦਾ ਸਾਰਿਆਂ ਨੂੰ ਪਤਾ। ਸੋ ਕਿਸੇ ਦੇ ਨਾਲ ਬਹਿਸ ਕਰਨ ਦੇ ਨਾਲੋਂ ਜਾਂ ਕਿਸੇ ਨੂੰ ਚੰਗਾ ਮਾੜਾ ਬੋਲਣ ਦੇ ਨਾਲੋਂ ਗੂਗਲ ਦੇ ਉੱਤੇ ਜਾਓ, ਸਰਚ ਕਰੋ, ਸਾਰਾ ਕੁਝ ਹੀ ਨਿਕਲ ਆਉਂਦਾ। ਖੈਰ, ਜਿਹੜੀ ਤਕਨੀਕ ਵਰਤੀ ਜਾਂਦੀ ਆ ਜਿਹਦੇ ਨਾਲ ਤਾਰਿਆਂ ਦੀ ਗਿਣਤੀ ਮਿਣਤੀ ਦੇਖੀ ਜਾਂਦੀ ਆ, ਉਸ ਤਕਨੀਕ ਨੂੰ ਪੈਰਾਲੈਕਸ ਕਹਿ ਦਿੰਦੇ ਨੇ। ਪੈਰਾਲੈਕਸ ਟ੍ਰਿਗਨੋਮੈਟਰਿਕ, ਇਹ ਪੂਰਾ ਨਾਮ ਆ ਉਸ ਵਿਧੀ ਦਾ। ਜਿਵੇਂ ਹੁਣ ਆਪਾਂ ਅੱਖ ਬੰਦ ਕਰਕੇ ਆਪਣਾ ਅੰਗੂਠਾ ਸਿੱਧਾ ਇੱਕ ਕੰਧ ਵੱਲ ਨੂੰ ਕਰ ਲਈਏ, ਕਦੇ ਆਪਾਂ ਸੱਜੀ ਅੱਖ ਖੋਲ੍ਹ ਕੇ ਅੰਗੂਠਾ ਦੇਖੀਏ, ਕਦੇ ਖੱਬੀ ਅੱਖ ਖੋਲ੍ਹ ਕੇ, ਤੇ ਆਪਣਾ ਅੰਗੂਠਾ ਆਪਾਂ ਨੂੰ ਹਿੱਲਦਾ ਨਜ਼ਰ ਆਊ, ਜਿਹੜੀ ਪਿੱਛੇ ਕੰਧ ਆ ਉਹ ਉਸੇ ਜਗ੍ਹਾ 'ਤੇ ਆ। ਤੇ ਹੁਣ ਜਿਵੇਂ ਆਪਣੀਆਂ ਅੱਖਾਂ ਤੋਂ ਆਪਣਾ ਜਿਹੜਾ ਅੰਗੂਠਾ ਉਹਨੂੰ ਤਾਰਾ ਸਮਝ ਲੈਣਾ। ਹੁਣ ਆਪਣੀਆਂ ਅੱਖਾਂ ਤੋਂ ਆਪਣਾ ਅੰਗੂਠਾ ਤਾਂ ਨੇੜੇ ਆ, ਪਰ ਧਰਤੀ ਤੋਂ ਤਾਰਾ ਬੜੀ ਦੂਰ ਆ। ਫਿਰ ਕੀ ਕਰਦੇ ਨੇ ਉਹ, ਜਿਵੇਂ ਇੱਕ ਖਾਸ ਦਿਨ ਨੂੰ ਚੁਣ ਲੈਂਦੇ ਆ, ਉਸ ਦਿਨ ਉਹ ਤਾਰੇ ਦੀ ਫੋਟੋ ਖਿੱਚਦੇ ਆ। ਤੇ ਫਿਰ ਜਦੋਂ ਧਰਤੀ ਆਪਣਾ ਚੱਕਰ ਕੱਢ ਕੇ ਦੂਸਰੀ ਸਾਈਡ ਫਿਰ ਉਸੇ ਜਗ੍ਹਾ 'ਤੇ ਆਉਂਦੀ ਆ, ਤਾਂ ਉੱਥੇ ਫਿਰ ਉਹ ਦੁਬਾਰਾ ਫੋਟੋ ਖਿੱਚਦੇ ਨੇ ਤਾਰੇ ਦੀ।
ਤੇ ਉਹ ਇੱਕ ਟਰਾਈਐਂਗਲ ਬਣ ਜਾਂਦਾ ਤੇ ਫਿਰ ਇਸੇ ਟਰਾਈਐਂਗਲ ਦੇ ਉੱਤੇ ਉਹ ਪੈਰਾਲੈਕਸ ਤਕਨੀਕ ਵਰਤਦੇ ਆ ਤੇ ਉਹਦੇ ਨਾਲ ਫਿਰ ਤਾਰਿਆਂ ਦੀ ਗਿਣਤੀ ਮਿਣਤੀ ਕੀਤੀ ਜਾਂਦੀ ਆ। ਬਾਕੀ ਦੀ ਇਹਦੀ ਡਿਟੇਲ ਤੁਸੀਂ ਗੂਗਲ ਕਰ ਸਕਦੇ ਹੋ, ਉੱਥੇ ਪੰਜਾਬੀ ਦੇ ਵਿੱਚ ਸਾਰਾ ਕੁਝ ਪ੍ਰੋਪਰ ਤਰੀਕੇ ਨਾਲ ਦੱਸਿਆ ਹੋਇਆ। ਹੁਣ ਆਪਾਂ ਗੱਲ ਕਰਾਂਗੇ ਪ੍ਰਕਾਸ਼ ਸਾਲ ਦੀ। ਜਦੋਂ ਵੀ ਕਿਸੇ ਗ੍ਰਹਿ ਜਾਂ ਤਾਰੇ ਦੇ ਬਾਰੇ ਗੱਲ ਕੀਤੀ ਜਾਂਦੀ ਆ ਤਾਂ ਕਿਹਾ ਜਾਂਦਾ ਕਿ ਇਹ ਗ੍ਰਹਿ ਜਾਂ ਤਾਰਾ ਸਾਡੇ ਤੋਂ ਇੰਨੇ ਪ੍ਰਕਾਸ਼ ਸਾਲ ਦੂਰ ਆ, ਕਿਉਂਕਿ ਜਿਹੜਾ ਸਾਡਾ ਬ੍ਰਹਿਮੰਡ ਆ ਇਹ ਇੰਨਾ ਕੁ ਵਿਸ਼ਾਲ ਆ, ਇੰਨਾ ਕੁ ਵੱਡਾ ਕਿ ਅਸੀਂ ਇਹਨੂੰ ਕਿਲੋਮੀਟਰ ਜਾਂ ਮੀਲਾਂ ਦੇ ਨਾਲ ਨਹੀਂ ਨਾਪ ਸਕਦੇ। ਸੋ ਇਸ ਕਰਕੇ ਸਾਨੂੰ ਨਾਪਣ ਦੇ ਲਈ ਪ੍ਰਕਾਸ਼ ਸਾਲ ਦੀ ਵਰਤੋਂ ਕਰਨੀ ਪੈਂਦੀ ਆ। ਪ੍ਰਕਾਸ਼ ਸਾਲ ਹੁੰਦਾ ਜਿਹੜੀ ਦੂਰੀ ਕਿਸੇ ਰੋਸ਼ਨੀ ਨੇ, ਪ੍ਰਕਾਸ਼ ਨੇ ਇੱਕ ਸਾਲ ਦੇ ਵਿੱਚ ਤੈਅ ਕੀਤੀ ਹੁੰਦੀ ਆ, ਉਹਨੂੰ ਪ੍ਰਕਾਸ਼ ਸਾਲ ਕਹਿ ਦਿੰਦੇ ਆ। ਹੁਣ ਧਰਤੀ ਤੋਂ ਜਿਹੜੀ ਸੂਰਜ ਦੀ ਦੂਰੀ ਆ ਉਹ 8.20 ਪ੍ਰਕਾਸ਼ ਮਿੰਟ ਦੂਰ ਆ। ਮਤਲਬ ਕਿ ਸੂਰਜ ਦੀ ਜਿਹੜੀ ਰੋਸ਼ਨੀ ਆ ਉਹ ਧਰਤੀ ਤੱਕ 8.20 ਮਿੰਟ ਦੇ ਵਿੱਚ ਪਹੁੰਚ ਜਾਂਦੀ ਆ। ਇਸੇ ਤਰ੍ਹਾਂ ਜਿਹੜਾ ਧਰਤੀ ਦਾ ਸਭ ਤੋਂ ਨੇੜਲਾ ਤਾਰਾ ਪ੍ਰੋਕਸੀਮਾ, ਉਹ 4.24 ਪ੍ਰਕਾਸ਼ ਸਾਲ ਦੂਰ ਆ। ਤੇ ਇਸੇ ਤਰ੍ਹਾਂ ਜਿਹੜਾ ਧਰਤੀ ਦਾ ਸਭ ਤੋਂ ਦੂਰ ਵਾਲਾ ਹੁਣ ਤੱਕ ਦਾ ਤਾਰਾ ਨਾਪਿਆ ਗਿਆ, ਉਹ 500 ਕਰੋੜ ਪ੍ਰਕਾਸ਼ ਸਾਲ ਦੂਰ ਆ ਸਾਡੇ ਤੋਂ, 500 ਕਰੋੜ ਪ੍ਰਕਾਸ਼ ਸਾਲ ਦੂਰ। ਹੁਣ ਪੁੱਛਣ ਵਾਲਾ ਪੁੱਛੂਗਾ ਵੀ 500 ਕਰੋੜ ਪ੍ਰਕਾਸ਼ ਸਾਲ ਕਿੰਨੇ ਹੁੰਦੇ ਨੇ, ਕਿਵੇਂ ਨਾਪੇ ਗਏ ਹੋਣੇ ਆ? ਇਸੇ ਕਰਕੇ ਆਪਾਂ ਮੂਹਰੇ ਦੱਸਿਆ ਵੀ ਇਹ ਕਿਵੇਂ ਨਾਪਦੇ ਨੇ। ਸੋ ਇਹ ਇੱਕ ਵਿਧੀ ਆ, ਕਿਸੇ ਵੀ ਚੀਜ਼ ਦਾ ਗਣਿਤ ਲਾਇਆ ਹੁੰਦਾ ਉਹਨਾਂ ਨੇ, ਉਸ ਹਿਸਾਬ ਦੇ ਨਾਲ ਉਹਨਾਂ ਦਾ ਹਿਸਾਬ ਕਿਤਾਬ ਕੀਤਾ ਜਾਂਦਾ, ਕੈਲਕੂਲੇਟ ਉਹਨਾਂ ਚੀਜ਼ਾਂ ਨੂੰ ਕੀਤਾ ਜਾਂਦਾ। ਇਸੇ ਕਰਕੇ ਆਪਾਂ ਜਦੋਂ ਕਿਸੇ ਵੀਡੀਓ ਦੇ ਉੱਤੇ ਕਿਸੇ ਚੀਜ਼ ਦੀ ਗੱਲ ਕਰਦੇ ਹਾਂ ਤਾਂ ਉਹਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉੱਥੇ ਇਹ ਅਜੀਬ ਜਿਹੇ ਜਿਹੜੇ ਸਾਲ ਹੁੰਦੇ ਨੇ ਉਹ ਆਪਾਂ ਜਦੋਂ ਦੱਸਦੇ ਹਾਂ ਤਾਂ ਕਈ ਵਾਰੀ ਆਪਾਂ ਨੂੰ ਯਕੀਨ ਹੀ ਨਹੀਂ ਆਉਂਦਾ ਵੀ ਇੰਨਾ ਕਿਵੇਂ ਹੋ ਸਕਦਾ। ਜਿਵੇਂ ਤੁਹਾਨੂੰ ਪਤਾ, ਰੋਸ਼ਨੀ ਜਾਂ ਪ੍ਰਕਾਸ਼ ਇੱਕ ਸਕਿੰਟ ਦੇ ਵਿੱਚ 3 ਲੱਖ ਕਿਲੋਮੀਟਰ ਦੀ ਦੂਰੀ ਤੈਅ ਕਰ ਦਿੰਦਾ। ਤੇ ਹੁਣ ਜੇ ਆਪਾਂ ਇਹਦਾ ਹਿਸਾਬ ਲਾਈਏ, 3 ਲੱਖ ਗੁਣਾ 60 ਸਕਿੰਟ ਗੁਣਾ 60 ਮਿੰਟ ਗੁਣਾ 24 ਘੰਟੇ ਤੇ ਗੁਣਾ 365 ਦਿਨ, ਤੁਸੀਂ ਵੀ ਲਾ ਕੇ ਦੇਖੋ ਇਹਦਾ ਹਿਸਾਬ ਕਿੰਨਾ ਬਣਦਾ। ਇਹ ਬਣਦਾ 94 ਖਰਬ 60 ਅਰਬ 80 ਕਰੋੜ। ਜੇ ਇੱਕ ਪ੍ਰਕਾਸ਼ ਸਾਲ ਦੇ ਵਿੱਚ ਇੰਨੇ ਕਿਲੋਮੀਟਰ ਬਣਦੇ ਨੇ, ਸੋਚੋ ਫਿਰ ਜਿਹੜਾ ਸਾਡੇ ਤੋਂ 500 ਪ੍ਰਕਾਸ਼ ਸਾਲ ਦੂਰ ਆ ਉਹ ਗ੍ਰਹਿ ਦੇ ਕਿੰਨੇ ਕਿਲੋਮੀਟਰ ਬਣਨਗੇ, ਜਾਂ ਜਿਹੜੇ ਉਦੋਂ ਵੀ ਦੂਰ ਨੇ ਉਹਨਾਂ ਦੇ ਕਿੰਨੇ ਬਣਨਗੇ। ਇਸੇ ਕਰਕੇ ਇਹ ਜਿਹੜੀ ਦੂਰੀ ਆ ਬੇਅੰਤ ਦੂਰੀ ਹੁੰਦੀ ਆ, ਤਾਂ ਹੀ ਅਸੀਂ ਪ੍ਰਕਾਸ਼ ਸਾਲ ਉਹ ਲਾਈਟ ਨੂੰ ਵਰਤਦੇ ਆ ਇਹਨੂੰ ਨਾਪਣ ਵਾਸਤੇ।
ਸੋ ਆਪਾਂ ਅਕਸਰ ਹੀ ਗੱਲ ਕਰਦੇ ਹਾਂ, ਇਹ ਜਿਹੜੀਆਂ ਚੀਜ਼ਾਂ ਨੇ ਇਹ ਵੀ ਬੰਦੇ ਦੇ ਦਿਮਾਗ ਦੇ ਵਿੱਚ ਪਰਮਾਤਮਾ ਨੇ ਪਾਈਆਂ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਸੋ ਉਸ ਪਰਮਾਤਮਾ ਦੇ ਦਿੱਤੇ ਹੋਏ ਗੁਣ ਨੇ ਤੇ ਉਸ ਪਰਮਾਤਮਾ ਦੇ ਗੁਣ ਗਾਓ, ਉਹਦਾ ਨਾਂ ਲਓ ਤੇ ਦੇਖਿਓ ਇੱਕ ਦਿਨ ਤੁਸੀਂ ਰੱਬ ਰੱਬ ਕਰਦਿਆਂ ਨੇ ਆਪ ਹੀ ਰੱਬ ਹੋ ਜਾਣਾ। ਧੰਨਵਾਦ, ਜਿਉਂਦੇ ਵਸਦੇ ਰਹੋ।